ਦਿਖਾਵਾਂਗੇ ਤੇਰਾਂ ਕਲਟੀਵੇਟਰ ਤੇ ਦੋ ਸੌ ਪੈਂਹਠ ਦੀ ਖਿਚਾਈ। ਕੋਈ ਇਸ ਟਰੈਕਟਰ ਦੇ ਵਿੱਚ ਆਪਣਾ ਇੰਜਨ ਨਹੀਂ ਵੱਡਾ ਲਾਇਆ, ਕੋਈ ਮੋਡੀਫਾਈ ਨਹੀਂ, ਗੇਅਰ 'ਚ ਵੀ ਸਹੀ ਚੱਲਦਾ। ਮਿੱਤਰੋ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ ਚੈਨਲ G N T Bargari ਤੇ। ਉਮੀਦ ਆ ਸਾਰੇ ਸੱਜਣ ਠੀਕ ਹੋਣਗੇ। ਲਓ ਮਿੱਤਰੋ, ਅੱਜ ਇੱਕ ਵੀਡੀਓ ਤੁਹਾਡੇ ਲਈ ਦੋ ਸੌ ਪੈਂਹਠ ਤੇ ਲੈ ਕੇ ਆਏ ਆ, ਕਿਉਂਕਿ ਪਿੱਛੇ ਜੇ ਆਪਾਂ ਅੱਜ ਤੋਂ ਛੇ ਸੱਤ ਮਹੀਨੇ ਪਹਿਲਾਂ ਉਹ ਵੀਡੀਓ ਪਾਈ ਸੀਗੀ ਪਲੌਂ ਤੇ ਦੋ ਸੌ ਪੈਂਹਠ ਦੀ ਟੈਸਟ ਡਰਾਈਵ ਲੈਂਦੇ, ਤੇ ਅੱਜ ਸੱਜਣੋ ਉਸ ਟਰੈਕਟਰ ਦੀ ਆਪਾਂ ਤੇਰਾਂ ਹੱਲਾਂ ਤੇ ਟੈਸਟ ਕਰਾਂਗੇ ਵੀ ਕਿੰਨੀ ਕੁ ਖਿਚਾਈ ਕਰਦਾ ਆਪਦੇ ਵਿੱਥ ਦੇ ਮੁਤਾਬਕ। ਤੇ ਚਲੋ ਮਿੱਤਰੋ, ਤੁਹਾਨੂੰ ਸਾਰਾ ਵੀਡੀਓ 'ਚ ਦਿਖਾਵਾਂਗੇ ਤੇਰਾਂ ਕਲਟੀਵੇਟਰ ਤੇ ਦੋ ਸੌ ਪੈਂਹਠ ਦੀ ਖਿਚਾਈ। ਤੇ ਆਪਾਂ ਆ ਗਏ ਸੀ ਖੇਤ, ਆ ਤੁਸੀਂ ਦੇਖ ਸਕਦੇ ਹੋ ਫਰੇਮ ਦੇ ਵਿੱਚ ਦੋ ਸੌ ਪੈਂਹਠ ਟਰੈਕਟਰ ਖੜਾ ਤੇ ਪਿੱਛੇ ਤੇਰਾਂ ਹੱਲਾਂ ਪਾਈਆਂ ਹੋਈਆਂ ਨੇ। ਤੇ ਬਾਕੀ ਤੁਹਾਨੂੰ ਕੈਮਰਾ ਦੂਜੋ ਕਰਕੇ ਨਿਗਾਹ ਮਰਾ ਦਈਏ। ਲਓ ਸੱਜਣੋ, ਪਹਿਲਾਂ ਤੁਹਾਨੂੰ ਨਿਗਾਹ ਮਰਾਈਏ ਟਰੈਕਟਰ ਦੇ ਉੱਪਰ, ਆ ਜਾਓ। ਜਿਹੜਾ ਇਹ ਟਰੈਕਟਰ ਆ ਇਹ ਦੋ ਸੌ ਪੈਂਹਠ ਹੀ ਆ, ਕੋਈ ਇਹਦੇ ਵਿੱਚ ਇੰਜਨ ਨਹੀਂ ਵੱਡਾ ਲੱਗਿਆ ਹੋਇਆ, ਕੋਈ ਇਹਦਾ ਪਾਵਰ ਨਹੀਂ ਵਧਾਈ ਗਈ ਇੰਜਨ ਦੀ, ਸਿਰਫ ਓਰੀਜਨਲ ਇੰਜਨ ਹੀ ਫਿੱਟ ਕੀਤਾ ਤੇ ਓਰੀਜਨਲ ਤਰੀਕੇ ਦੇ ਨਾਲ ਹੀ। ਇਹ ਇੰਜਨ ਆਪਾਂ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਕੀਤਾ ਸੀਗਾ, ਜਿਹਦੇ ਕਾਰਨ ਕਰਕੇ ਸੈਟਿੰਗ ਹੀ ਇੰਨੀ ਵਧੀਆ ਹੋਈ ਆ, ਟਰੈਕਟਰ ਦੀ ਖਿਚਾਈ ਬਹੁਤ ਜ਼ਿਆਦਾ। ਅੱਜ ਤੁਸੀਂ ਦੇਖ ਸਕਦੇ ਹੋ ਆਹ ਤੇਰਾਂ ਹੱਲਾਂ ਪਾਈਆਂ, ਦਿਖਾਓ, ਆਹ ਤੁਸੀਂ ਦੇਖ ਸਕਦੇ ਹੋ ਤੇਰਾਂ ਹੱਲਾਂ ਪਾਈਆਂ ਗਾ। ਅੱਜ ਤੇਰਾਂ ਹੱਲਾਂ ਤੇ ਤੁਹਾਨੂੰ ਚਲਾ ਕੇ ਦਿਖਾਵਾਂਗੇ, ਵੀਡੀਓ ਨਾਲ ਜੁੜੇ ਰਹੋ, ਸਾਰਾ ਕੁਝ ਦਿਖਾਵਾਂਗੇ ਤੁਹਾਨੂੰ ਚਲਾ ਕੇ ਇਹਨਾਂ ਤੇਰਾਂ ਹੱਲਾਂ ਤੇ ਕਿੰਨੀ ਕੁ ਖਿਚਾਈ ਕਰਦਾ, ਕਿੰਨੀ ਖਿਚਾਈ ਕਰਦਾ ਗਾ। ਤੇ ਬਾਕੀ ਤੁਸੀਂ ਦੇਖ ਸਕਦੇ ਹੋ, ਦੇਖੋ ਤਿੰਨ ਸਿਲੰਡਰ ਟਰੈਕਟਰ ਆ, ਕੋਈ ਭਰਾ ਕਹੂਗਾ ਯਾਰ ਐਵੇਂ ਇੰਜਨ ਲਾਇਆ ਹੋਊਗਾ ਜਾਂ ਕੋਈ ਕੁਛ ਨਹੀਂ ਕੀਤਾ। ਤੇ ਜਿਹੜੀ ਆਹ ਲੀਕੇਜ ਤੁਹਾਨੂੰ ਦਿਸ ਰਹੀ ਆ, ਇਹ ਪਾਈਪ ਲੀਕ ਹੋ ਗਈ ਸੀ ਜਿਹੜੀ ਆਪਾਂ ਖੇਤ ਠੀਕ ਕਰਨ ਆਏ ਸੀਗੇ, ਤੇ ਫਿਰ ਮੈਂ ਆਖਿਆ ਚਲੋ ਵੀਡੀਓ ਵੀ ਬਣਾ ਲਈ ਆਪਾਂ। ਇਸ ਵੀਡੀਓ ਦੇ ਵਿੱਚ ਸੰਦੇਸ਼ ਆਪਾਂ ਇਹੀ ਦਿੰਨੇ ਆ ਆਪਣੇ ਸੱਜਣ ਵੀਰਾਂ ਨੂੰ, ਇਹਦੇ ਵਿੱਚ ਸੰਦੇਸ਼ ਆਪਾਂ ਇਹੀ ਦਿੰਨੇ ਆ, ਕਿਉਂਕਿ ਜਦੋਂ ਤੁਸੀਂ ਟਰੈਕਟਰ ਨੂੰ ਓਵਰਹਾਲ ਕਰਾਉਂਦੇ ਹੋ, ਕਹਿਣ ਦਾ ਮਤਲਬ ਇੰਜਨ ਟਰੈਕਟਰ ਦਾ ਕਰਾਉਂਦੇ ਹੋ, ਉਹਨੂੰ ਪੂਰਾ ਖਿੱਚ ਕੇ ਵਾਹਿਆ ਕਰੋ, ਜਿਹਦੇ ਕਾਰਨ ਕਰਕੇ ਕਰਕੇ ਟਰੈਕਟਰ ਤੁਹਾਡਾ ਟਿਕ ਜੇ। ਜਦੋਂ ਤੁਸੀਂ ਜਿਹੇ ਏਜੰਸੀ 'ਚੋਂ ਵੀ ਟਰੈਕਟਰ ਲਿਆਉਂਦੇ ਹੋ, ਉਹਨੂੰ ਤਾੜ ਕੇ ਵਾਹੁਣਾ ਚਾਹੀਦਾ, ਫੇਰ ਜਾ ਕੇ ਟਰੈਕਟਰ ਦੀ ਸੈਟਿੰਗ ਹੁੰਦੀ ਆ। ਨਾ ਕਿ ਤੁਸੀਂ ਕਹਿੰਦੇ ਯਾਰ ਪੰਜਾਹ ਘੰਟੇ ਚੱਲ ਕੇ ਸੌ ਘੰਟੇ ਚੱਲ ਕੇ ਇੰਜਨ ਖਿਚਾਈ ਨਹੀਂ ਕਰਦਾ, ਉਹ ਗਲਤ ਆ। ਕੋਈ ਵੀ ਟਰੈਕਟਰ ਘੱਟੋ ਘੱਟ ਸਾਢੇ ਤਿੰਨ ਸੌ ਤੋਂ ਚਾਰ ਸੌ ਘੰਟੇ ਦੇ ਵਿੱਚ ਜਾ ਕੇ ਇੰਜਨ ਖੁੱਲਦਾ ਕਿਸੇ ਵੀ ਟਰੈਕਟਰ ਦਾ, ਚਾਹੇ ਤਾਂ ਏਜੰਸੀ 'ਚੋਂ ਕਢਾਈਏ ਆਪਾਂ ਟਰੈਕਟਰ, ਚਾਹੇ ਕਢਾਈਏ ਆਪਾਂ, ਚਾਹੇ ਕਰਾਈਏ ਕੰਮ ਕਿਸੇ ਮਿਸਤਰੀ ਤੋਂ। ਤੇ ਬਾਕੀ ਤੁਸੀਂ ਆ ਸਾਹਮਣੇ ਦੇਖ ਸਕਦੇ ਹੋ, ਬਾਕੀ ਤੁਹਾਨੂੰ ਖਿਚਾਈ ਦਿਖਾਵਾਂਗੇ ਟਰੈਕਟਰ ਦੀ। ਇਸ ਇਹ ਟਰੈਕਟਰ ਇੰਨਾ ਜ਼ਿਆਦਾ ਲੋਡ ਤੇ ਚਲਾਇਆ ਵਾ ਵੀ ਐਨ ਟਿਕਿਆ ਵਾ ਬਿਲਕੁਲ। ਤੁਹਾਨੂੰ ਤੁਹਾਨੂੰ ਅਕਸਰ ਤੁਸੀਂ ਸੁਣਦੇ ਹੋਵੋਗੇ ਟਰੈਕਟਰ ਯਾਰ ਇਹ ਦੋ ਸੌ ਪੈਂਹਠ ਪਾਣੀ ਰਲਾ ਜਾਂਦਾ, ਜਾਂ ਟਰੈਕਟਰ ਦੀ ਖਿਚਾਈ ਨਹੀਂ ਨਹੀਂ ਹੁੰਦੀ, ਜਾਂ ਤੋੜ ਦਿੰਦਾ ਕੁਛ, ਕੋਈ ਇਦਾਂ ਦੀ ਇਸ ਟਰੈਕਟਰ ਦੇ ਵਿੱਚ ਕੋਈ ਗੱਲਬਾਤ ਨਹੀਂ ਗੀ। ਤੇ ਬਾਕੀ ਤੁਹਾਡੇ ਸਾਹਮਣੇ ਆ, ਤੁਹਾਨੂੰ ਚਲਾ ਕੇ ਦਿਖਾਵਾਂਗੇ। ਤੇ ਬਾਕੀ ਤੁਹਾਨੂੰ ਕਸਟਮਰ ਜਿਹਨਾਂ ਦਾ ਟਰੈਕਟਰ ਆ ਤੁਹਾਨੂੰ ਉਹਨਾਂ ਨਾਲ ਵੀ ਮਿਲਾਉਂਦੇ ਆ ਤੇ ਉਹਨਾਂ ਨਾਲ ਵੀ ਕਰਾਵਾਂਗੇ ਗੱਲਬਾਤ।
ਚਲੋ ਤੁਹਾਨੂੰ ਜਿਹੜਾ ਭਰਾ ਚਲਾਉਂਦਾ ਟਰੈਕਟਰ, ਬਾਈ ਜੀ ਆਪ ਤਾਂ ਥੋੜਾ ਜਿਹਾ ਬਿਮਾਰ ਰਹਿੰਦੇ ਨੇ, ਉਹਨਾਂ ਨਾਲ ਵੀ ਕਰਾਵਾਂਗੇ ਗੱਲਬਾਤ, ਉਹਨਾਂ ਦੇ ਮੁੰਡੇ ਨਾਲ ਕਰਾਉਣਾ ਗੱਲ ਜਿਹਨਾਂ ਦਾ ਟਰੈਕਟਰ ਆ ਜਿਹੜਾ ਚਲਾਉਂਦਾ। ਆਇਓ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ। ਇਹ ਮੁੰਡੇ ਦਾ ਟਰੈਕਟਰ ਆ। ਬਾਈ ਜੀ ਕੀ ਨਾਂ ਤੁਹਾਡਾ?
ਮੇਰਾ ਨਾਮ ਪ੍ਰਿੰਸ ਜੀ। ਹਾਂਜੀ,
ਠੀਕ ਹੈ, ਉਰੇ ਨੂੰ ਹੋ ਜਾ ਕੈਮਰਾ ਲਿਆ। ਤੇ ਇਹ ਕਿਹੜਾ ਮਾਡਲ ਆ ਟਰੈਕਟਰ ਬਾਈ ਤੇਰਾ?
ਇਹ ਉੱਨੀ ਸੌ ਚੁਰਾਨਵੇਂ ਮਾਡਲ ਹੈ ਜੀ।
ਅੱਛਾ, ਚੁਰਾਨਵੇਂ ਮਾਡਲ ਆ।
ਹਾਂਜੀ,
ਜਦੋਂ ਆਪਾਂ ਇਹਦਾ ਇੰਜਨ ਕੀਤਾ ਸੀ ਕਿੰਨਾ ਟਾਈਮ ਪਹਿਲਾਂ ਕੀਤਾ ਸੀ ਇਹਦਾ?
ਉਹ ਦੋ ਹਜ਼ਾਰ ਆਪਾਂ ਵੀਹ 'ਚ ਕੀਤਾ ਸੀਗਾ।
ਹਾਂ, ਦੋ ਹਜ਼ਾਰ ਵੀਹ ਦੇ ਵਿੱਚ ਕੀਤਾ ਸੀਗਾ।
ਹਾਂਜੀ, ਵੀਹ 'ਚ ਕੀਤਾ, ਚਾਰ ਸਾਲ ਹੋ ਗਏ।
ਕਿੰਨਾ ਚਿਰ ਹੋ ਗਿਆ? ਆ ਚਾਰ ਸਾਲ ਹੋ ਗਏ।
ਹਾਂਜੀ,
ਤੇ ਚਾਰ ਸਾਲਾਂ ਦੇ ਵਿੱਚ ਕੋਈ ਦਿੱਕਤ ਆਈ ਹੈ ਬਾਈ ਇਹ ਇੰਜਨ ਦੇ ਵਿੱਚ ਕੋਈ?
ਨਹੀਂ, ਕੋਈ ਦਿੱਕਤ ਨਹੀਂ ਆਈ, ਖਿਚਾਈ ਪੂਰੀ ਬਹੁਤ ਵਧੀਆ ਜੀ।
ਤੇ ਖਿਚਾਈ ਕਿਵੇਂ ਆ? ਠੀਕ ਆ, ਕਹਿਣ ਦਾ ਮਤਲਬ ਖਿੱਚ ਕੇ ਚਲਾਇਆ ਉਦੋਂ ਦਾ ਤੂੰ।
ਹਾਂਜੀ, ਮਤਲਬ ਇਹ ਸਲਿੱਪ ਲਈ ਜਾਂਦਾ ਪਰ ਦਬਦਾ ਨਹੀਂ ਟਰੈਕਟਰ।
ਠੀਕ ਹੈ, ਠੀਕ ਹੈ, ਦਬਦਾ ਨਹੀਂਗਾ।
ਹਾਂਜੀ, ਦਬਦਾ ਨਹੀਂ, ਸਲਿੱਪ ਲਈ ਉਹ ਦਬਦਾ ਨਹੀਂ।
ਠੀਕ ਹੈ, ਤੇ ਕਿਹੜੇ ਕਿਹੜੇ ਸੰਦ ਪਾ ਕੇ ਚਲਾ ਲਏ ਇਹਦੇ ਮਗਰ ਬਾਈ?
ਇਹ ਰੂਟਾਵੇਟਰ ਹੋ ਗਿਆ ਜੀ, ਅਤੇ ਉਹ ਦੂਜਾ ਹੋ ਗਿਆ ਇਹ ਆਪਾਂ ਕਹਿੰਦੇ ਪਲੋ ਹੋ ਗਿਆ, ਐਮ ਬੀ ਪਲੋ, ਸੱਬਲ ਹੋ ਗਈ ਜਿਹੜੀ ਆਪਾਂ ਮਾਰ ਦਿੰਦੇ ਹਾਂ, ਅਤੇ ਗਿਆਰਾਂ ਹਲ ਹੋ ਗਏ, ਸੁਹਾਗਾ ਹੋ ਗਿਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਅੱਜ ਤੇਰਾਂ ਕਤ ਪਾਇਆ ਕਿ ਚੈੱਕ ਕਰਨ ਮਾਰੇ?
ਅੱਜ ਅੱਜ ਚੈੱਕ ਕਰਦੇ ਹਾਂ।
ਅੱਛਾ, ਵੀ ਤੇਰਾਂ ਖਿੱਚਦਾ ਕਿ ਨਹੀਂ ਖਿੱਚਦਾ?
ਹਾਂ, ਤੇਰਾਂ ਖਿੱਚਦਾ ਕਿ ਨਹੀਂ।
ਤੇ ਰੋਟਾਵੇਟਰ ਫਿਰ ਜਿਹੜਾ ਉਹ ਪਿਆ ਉਹੀ ਮਾਰਦੇ ਆ?
ਹਾਂ, ਉਹੀ ਅੱਠ ਫੁੱਟਾ ਵੀ ਮਾਰਦੇ ਆ, ਸੱਤ ਵੀ ਮਾਰਦੇ ਆ, ਨੌ ਮਿਲ ਜੇ ਨੌ ਵੀ ਮਾਰਿਆ ਸੀ ਇੱਕ ਵਾਰੀ, ਨੌ ਵੀ ਮਾਰਿਆ।
ਅੱਛਾ, ਨੌ ਵੀ ਮਾਰਿਆ, ਨੌ ਤੇ ਫਿਰ ਵੀਡੀਓ ਦਿਖਾਵਾਂਗੇ ਆਪਾਂ। ਠੀਕ ਹੈ, ਠੀਕ ਹੈ।
ਹਾਂ, ਨੌ ਵੀ ਮਾਰਿਆ ਵਾ।
ਤੇ ਕਈ ਭਰਾਵਾਂ ਨੇ ਪਹਿਲਾਂ ਕਮੈਂਟ ਕੀਤਾ ਸੀ ਯਾਰ ਇਹ ਤਾਂ ਟੁੱਟ ਜੂਗਾ।
ਕੋਈ ਨਹੀਂ ਟੁੱਟਦਾ ਇਹਦਾ, ਹਜੇ ਤੱਕ ਤਾਂ ਟੁੱਟਿਆ ਨਹੀਂ।
ਅੱਛਾ, ਟੁੱਟਿਆ ਨਹੀਂ ਕੋਈ? ਠੀਕ ਆ, ਟੁੱਟਣ ਦੀ ਕੋਸ਼ਿਸ਼ ਕਰਾਉਣਾ ਇਹਦੀ।
ਨਾ, ਟੁੱਟਦਾ ਨਹੀਂ, ਨਹੀਂ ਟੁੱਟਦਾ ਹੀ ਨਹੀਂ ਇਹ।
ਤੇ ਫਿਰ ਜੇ ਟਰੈਕਟਰ ਇਹ ਰੱਖਿਆ ਵਾ ਤੇ ਨਾਲ ਹੋਰ ਟਰੈਕਟਰ ਲੈਣ ਦਾ ਨਹੀਂ ਵਿਚਾਰ ਬਣਿਆ ਕੋਈ?
ਸੋਚਦੇ ਤਾਂ ਹੈਗੇ ਆ ਪਰ ਬਾਪੂ ਨਹੀਂ ਮੰਨਦਾ ਹੁਣ, ਨਹੀਂ ਲੈਣਾ, ਕਹਿੰਦਾ ਆਹੀ ਆ।
ਬਾਪੂ ਦਾ ਨਹੀਂ ਲੈਣਾ। ਹੂੰ, ਠੀਕ ਆ। ਤੇ ਕਿੰਨੀ ਵਾਹੀ ਕਰਦਾ ਬਾਈ ਇਹਦੇ ਨਾਲ?
ਹਾਂਜੀ, ਇਹ ਨਾਲ ਸਵਾ ਗਿਆਰਾਂ ਕਿੱਲਿਆਂ ਦੀ।
ਅੱਛਾ, ਸਵਾ ਗਿਆਰਾਂ ਕਿੱਲੇ ਦੀ।
ਹਾਂਜੀ,
ਕਹਿਣ ਦਾ ਮਤਲਬ ਇਹ ਵੀਡੀਓ 'ਚ ਆਪਾਂ ਇੱਕ ਸੰਦੇਸ਼ ਇਹ ਦਿੰਦੇ ਆ ਵੀ ਤੁਸੀਂ ਦਸ ਗਿਆਰਾਂ ਕਿੱਲਿਆਂ ਦੇ ਵਿੱਚ ਏਡੇ ਛੋਟੇ ਟਰੈਕਟਰ ਨਾਲ ਵੀ ਵਾਹੀ ਕਰ ਸਕਦੇ ਆ, ਐਵੇਂ ਅੱਡੀਆਂ ਚੱਕ ਕੇ ਬਾ ਲੈਣ ਦਾ ਕੋਈ ਲੋੜ ਨਹੀਂ ਪੈਂਦੀ ਗੀ।
ਛੋਟੇ ਟਰੈਕਟਰ, ਹਾਂ, ਛੋਟੇ ਨਾਲ ਕਰ ਸਕਦੇ, ਬਹੁਤ ਵੜਦੇ ਟਰੈਕਟਰ ਜੀ। ਸਹੀ ਗੱਲ ਹੈ। ਹਾਂਜੀ
ਹੁਣ ਦੇਖ ਲਾ, ਪਹਿਲਾਂ ਚਿੱਟੇ ਵੀ ਚੱਲਦੇ ਸੀਗੇ ਤੇ ਇਹ ਇੰਟਰ ਚੱਲਦੇ ਸੀ ਪਹਿਲਾਂ ਵੀ ਟਰੈਕਟਰ, ਪਰ ਹੁਣ ਚਲੋ ਵੱਡੇ ਆ ਗਏ ਟਰੈਕਟਰ, ਛੱਤੀ ਦੀ ਹਾਲੈਂਡ ਆ ਗਿਆ, ਜੌਂਡੀਅਰ ਹੋ ਗਿਆ।
ਹਾਂਜੀ ਹਾਂਜੀ
ਚਲੋ ਉਹਨਾਂ ਨੂੰ ਕਸਟਮਰਾਂ ਨੂੰ ਲੈਣੇ ਵੀ ਪੈਂਦੇ ਜਿਨ੍ਹਾਂ ਕੋਲੇ ਜ਼ਮੀਨ ਜ਼ਿਆਦਾ।
ਹਾਂਜੀ ਹਾਂਜੀ, ਜ਼ਮੀਨ ਜ਼ਿਆਦਾ ਜਿਹਨਾਂ ਕੋਲ।
ਹਾਂ, ਕਹਿੰਦੀ ਜ਼ਮੀਨ ਜ਼ਿਆਦਾ ਉਹਨਾਂ ਨੂੰ ਲੋੜ ਵੀ ਪੈਂਦੀ ਆ ਕਿਉਂਕਿ ਵੱਡੇ ਸੰਦ ਆ ਗਏ।
ਸਹੀ ਗੱਲ ਹੈ।
ਪਰ ਲੇਕਿਨ ਦਸ ਗਿਆਰਾਂ ਕਿੱਲਿਆਂ ਵਾਲੇ ਛੋਟੇ ਜ਼ਿਮੀਂਦਾਰ ਨੂੰ ਇਹ ਟਰੈਕਟਰ ਨਵਾਂ ਲੈਣ ਦੀ ਜ਼ਰੂਰਤ ਨਹੀਂ, ਆਪਣਾ ਉਹੀ ਟਰੈਕਟਰ ਛੋਟੇ ਤੋਂ ਵੀ ਕੰਮ ਲੈ ਸਕਦੇ।
ਹਾਂਜੀ, ਹਾਂ,
ਤੇ ਚੰਗਾ ਬਾਈ ਜੀ, ਧੰਨਵਾਦ।
ਠੀਕ ਹੈ।
ਚਲੋ ਵੀ ਸਭ ਤੋਂ ਪਹਿਲਾਂ ਮੈਂ ਆਵਾਜ਼ ਸੁਣਾ ਦਈਏ। ਬਾਈ ਦਾ ਸਲਾਂਸਰ ਲਾਇਆ ਵਾ ਹਾਲੈਂਡ ਵਾਲਾ, ਬਾਕੀ ਤੁਹਾਨੂੰ ਚਲਾ ਕੇ ਵਿਖਾਉਨੇ ਆ। ਦੇਖੋ ਜਿੰਨਾ ਕਾ ਜ਼ੋਰ ਆ ਟਰੈਕਟਰ ਦੇ ਵਿੱਚ, ਉਹ ਹਿਸਾਬ ਨਾਲ ਹਲ ਬਹੁਤ ਵਧੀਆ ਖਿੱਚਦਾ ਹੈਗਾ ਮਿੱਤਰੋ।
ਬਾਕੀ ਆਪਾਂ ਚਲਾ ਕੇ ਦੇਖਦੇ ਹਾਂ ਟਰੈਕਟਰ ਨੂੰ, ਆਪਾਂ ਚਲਾ ਕੇ ਦੇਖਦੇ ਹਾਂ ਟਰੈਕਟਰ ਨੂੰ। ਸਭ ਤੋਂ ਪਹਿਲਾਂ ਦਿੰਨੇ ਆਪਾਂ ਪਹਿਲੇ ਗੇਅਰ 'ਚ ਗੇਅਰ ਦਾ। ਆ ਪਹਿਲਾ ਗੇਅਰ ਪਾ ਲਿਆ ਆਪਾਂ, ਪਹਿਲੇ ਗੇਅਰ 'ਚ ਵੀ ਸਹੀ ਚੱਲਦਾ। ਬੈਕ ਕਰ ਲਈਏ ਕਿਉਂਕਿ ਉਧਰ ਜ਼ਮੀਨ ਗਿੱਲੀ ਹੈਗੀ। ਲਓ ਜੀ, ਫੇਰ ਪਾ ਲਿਆ ਪਹਿਲਾ ਗੇਅਰ। ਤੇ ਤੇਰਾਂ ਹਾਲਾ ਮੁੜਨ ਨਹੀਂ ਦਿੰਦੇ ਟਰੈਕਟਰ।
ਬਾਕੀ ਸੱਜਣੋ, ਤੁਹਾਨੂੰ ਸੂਈ ਵਿਖਾਉਣਾ ਗਰਮ ਵਾਲੀ, ਤੇ ਬਿਲਕੁਲ ਟੈਂਪਰੇਚਰ ਨਾਰਮਲ ਆ। ਤੇ ਚਲੋ ਬਾਕੀ ਤਾਂ ਆਪਣਾ ਹੋ ਗਿਆ ਕੰਪਲੀਟ, ਕਲੱਚ ਦੀ ਜੋ ਜੌਬ ਕੀਤੀ ਸੀ ਉਹ ਵੀ ਕੰਪਲੀਟ ਹੋ ਗਈ ਆ। ਲਓ ਸੱਜਣੋ, ਅੱਜ ਦੀ ਵੀਡੀਓ ਦੀ ਕਰਦੇ ਆ ਸਮਾਪਤੀ ਆਪਾਂ ਇੱਥੇ ਹੀ। ਮਿਲਦੇ ਆ ਅਗਲੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਸਾਰੀ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਤਾਂ ਹੀ ਤੁਹਾਨੂੰ ਕੋਈ ਨਾ ਕੋਈ ਦੇਖਣ ਨੂੰ ਮਿਲੂਗਾ। ਧੰਨਵਾਦ, ਸਤਿ ਸ਼੍ਰੀ ਅਕਾਲ।